ਸਰ, ਜਿਸ ਤਰ੍ਹਾਂ ਕਿ ਬੀਤੇ ਦਿਨ ਜਿਸ ਤਰ੍ਹਾਂ ਕਿ ਇੱਕ ਰਾਜ ਰਿਜ਼ੋਰਟ ਦੇ ਵਿੱਚ ਇੱਕ ਰੈਲੀ ਕੀਤੀ ਜਾਂਦੀ ਹੈ ਔਰ ਉੱਥੇ ਕਈ ਕਾਂਗਰਸੀ ਨੇਤਾ ਜਿਹੜੇ ਕਿ ਉੱਥੇ ਦੇਖੇ ਨਹੀਂ ਜਾਂਦੇ, ਕੀ ਕਾਰਨ ਹੈ ਸਰ?
ਤੁਹਾਡੇ ਸਾਹਮਣੇ ਕਿਹੜੇ ਨਹੀਂ ਦਿਖੇ? ਡਾਕਟਰ ਰਾਜਕੁਮਾਰ ਵੇਰਕਾ ਉੱਥੇ ਸਨ, ਜਿਹੜੇ ਇੱਥੋਂ ਦੇ ਆਪਣਾ ਜਿਹੜੇ ਬਲਾਕ ਦੇ ਪ੍ਰਧਾਨ ਉਹ ਸਾਰੇ ਉੱਥੇ ਸੀ, ਸਾਰੇ ਉੱਥੇ ਸੀ, ਕਿਹੜਾ ਨਹੀਂ ਸੀ ਹੈਗਾ? ਤੁਸੀਂ ਨਾਂ ਲੈ ਲਓ ਜੀ।
ਜਿਸ ਤਰ੍ਹਾਂ ਸਤੀਸ਼ ਕੁਮਾਰ ਬੱਲੂ ਸੀ ਉੱਥੇ, A I C C human rights ਦਾ ਜਿਸ ਤਰ੍ਹਾਂ ਇੱਕ ਵਰਿੰਦਰ ਫੁੱਲ ਜਿਹੜਾ ਕਿ ਆਜ਼ਾਦ ਮਤਲਬ ਇਲੈਕਸ਼ਨ ਲੜਨ ਲਈ ਰੈਡੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਮੇਰੇ ਮੇਰੇ ਵੀਰ, ਉਹਨਾਂ ਉਹਨਾਂ ਦੇ ਕੋਈ ਪਰਸਨਲ ਕਿਤੇ ਗਏ ਹੋ ਸਕਦੇ ਆ, ਤੁਸੀਂ ਜਿਹੜੇ ਆਏ ਉਹਨਾਂ ਨੂੰ ਵੇਖੋ। ਹੁਣ ਇੰਨੇ ਜੇ ਤੁਸੀਂ ਘਰ ਦੋ ਸੌ ਪ੍ਰਾਹੁਣਾ ਬੁਲਾਉਂਦੇ ਜੇ ਤੇ ਕੋਈ ਇੱਕ ਦੋ ਕਿਤੇ ਕਮੀ ਵੀ ਚਲੇ ਜਾਂਦੇ ਆ।
A I C C human rights ਦਾ ਜਿਸ ਤਰ੍ਹਾਂ ਵਰਿੰਦਰ ਕੁਮਾਰ ਫੁੱਲ ਹੈ, ਉਹ ਆਜ਼ਾਦ ਜਿਸ ਤਰ੍ਹਾਂ ਇਲੈਕਸ਼ਨ ਲੜਨ ਲਈ ਰੈਡੀ ਹੈ, ਕੀ ਕਾਰਨ ਹੈ?
ਮੇਰੇ ਵੀ ਮੇਰੇ ਵੀਰ, ਇਹ ਤਾਂ ਹੁਣ ਉਹ ਦੱਸਣਗੇ, ਉਹ ਹਾਈ ਕਮਾਂਡ ਨਾਲ ਗੱਲ ਕਰਨਾ, ਹਾਈ ਕਮਾਂਡ ਉਹਨਾਂ ਨਾਲ ਗੱਲ ਕਰ ਰਹੀ ਹੈ, ਉਹ ਦੱਸਣਗੇ।
ਇਸ ਨਗਰੀ ਦੇ ਵਿੱਚ ਆਏ ਹੋ, ਗੰਦੇ ਨਾਲੇ ਨੂੰ ਲੈ ਕੇ ਜਾਂ ਸੀਵਰੇਜ ਪ੍ਰਣਾਲੀ ਨੂੰ ਲੈ ਕੇ ਕਿਸ ਤਰ੍ਹਾਂ ਵਾਇਰਲ ਸੀ, ਚਿਕਨਗੁਨੀਆ ਸੀ, ਉਹਦਾ ਉਹਦੇ ਵੱਲੋਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਹੱਲ ਕੀਤੇ ਗਏ?
ਇਹ ਇਹ ਕੁਲਦੀਪ ਕੁਲਦੀਪ ਧਾਰੀਵਾਲ ਨੂੰ ਪੁੱਛੋ ਨਾ, ਜਿਨ੍ਹਾਂ ਦੀ ਸਟੇਟ 'ਚ ਜਿਨ੍ਹਾਂ ਨੇ ਮੇਅਰ ਹੀ ਨਹੀਂ ਬਣਾਇਆ ਦੋ ਸਾਲ ਦਾ, ਭਗੌੜੇ ਨੇ।
ਪਰ ਜੇ ਉਹਨਾਂ ਨਾਲ ਗੱਲ ਕਰਦੇ ਹੋ, ਕਹਿੰਦੇ ਸਾਨੂੰ ਤਾਂ ਦੋ ਸਾਲ ਹੋਏ ਨੇ, ਜਿਹੜੇ ਪਹਿਲੇ ਮੰਤਰੀ ਉਹਨਾਂ ਨਾਲ ਗੱਲ ਕਰੋ ਨਾ ਸਰ ਤੁਸੀਂ।
ਉਹ ਮੇਰੀ ਗੱਲ ਨਹੀਂ ਸੁਣਦੇ, ਉਹ ਤੇ ਸਰਕਾਰ ਨੇ ਹਿਸਾਬ ਕਰਕੇ ਤੋਰਤਾ, ਉਹ ਤੇ ਲੋਕਾਂ ਨੇ ਹਿਸਾਬ ਕਰਤਾ, ਹੁਣ ਅਗਲਾ ਹਿਸਾਬ ਤੁਸੀਂ ਦਿਓ ਨਾ। ਦੋ ਸਾਲ ਵਿਦਆਊਟ ਮੇਅਰ ਸ਼ਹਿਰ ਕਿੱਦਾਂ ਚੱਲ ਸਕਦਾ? ਕਾਰਪੋਰੇਸ਼ਨ ਇਲੈਕਸ਼ਨ ਹੋਈ? ਦੱਸੋ, ਹੋਈ ਇਲੈਕਸ਼ਨ? ਕੌਂਸਲਰ ਹੈਗਾ? ਹੈਗਾ? ਨਿਆਂ ਕਰ ਰਹੇ ਨਾ? ਹੈਗਾ? ਨਹੀਂ ਹੈਗਾ। ਦੱਸੋ, ਨਹੀਂ ਹੈਗਾ। ਜਦੋਂ ਕੌਂਸਲਰ ਨਹੀਂ ਹੈਗਾ, ਕਾਰਪੋਰੇਸ਼ਨ ਇਲੈਕਸ਼ਨ ਨਹੀਂ ਹੈਗੀ, ਤੇ ਮੈਨੂੰ ਦੱਸੋ ਮੇਅਰ ਨਹੀਂ ਹੈਗਾ ਤੇ ਕਦੇ ਕੰਮ ਹੋਣਗੇ? ਮੈਨੂੰ ਉਹਨਾਂ ਲਈ ਲੋਕ ਤੁਰੇ ਫਿਰਦੇ ਨੇ, ਗਲੀਓ ਗਲੀ ਤੁਰੇ ਫਿਰਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁੰਡਾ ਨੰਗਾ ਨਾਚ ਗੁੰਡਾਗਰਦੀ ਦਾ ਸਾਰੇ ਸ਼ਹਿਰ 'ਚ ਕਰਾਇਆ ਸੀ। ਸ਼ਹਿਰ ਇਹਨਾਂ ਨੂੰ ਜਾਣਦਾ ਹੈ, ਕਿਹੜੇ ਕਿਹੜੇ ਵੱਡੇ ਘਪਲੇ ਇਹਨਾਂ ਨੇ ਕੀਤੇ, ਸ਼ਹਿਰ ਇਹਨਾਂ ਨੂੰ ਜਾਣਦਾ ਬੜੀ ਚੰਗੀ ਤਰ੍ਹਾਂ। ਦੋ ਵਾਰੀ ਇਹੋ ਗੱਲਾਂ ਕਰਦੇ ਕਰਦੇ ਲੋਕਾਂ ਕੋਲ ਅੱਗੇ ਲੋਕਾਂ ਨੇ ਨਹੀਂ ਇਹਨਾਂ ਦੀ ਮੰਨੀ, ਤੇ ਤੀਜੀ ਵਾਰੀ ਉਹ ਫੇਰ ਤਿਆਰ ਹੈ। ਲੋਕਾਂ ਤੁਹਾਡੀ ਗੱਲ ਮੰਨਣੀ ਨਹੀਂ ਗੀ, ਕਿਉਂਕਿ ਤੁਸੀਂ ਸਮਝਦੇ ਕਿ ਸ਼ਾਇਦ ਟਾਈਮ ਪਾਇਆ ਤੁਹਾਡੀਆਂ ਗੱਲਾਂ ਭੁੱਲ ਗਏ ਨੇ। Amritsar ਵਾਲੇ ਲੋਕ ਯਾਦ ਰੱਖਦੇ ਨੇ, ਭੁੱਲਦੇ ਨਹੀਂ ਗੇ।
ਓਪੋਜੀਸ਼ਨ ਪਾਰਟੀਆਂ ਵੱਲੋਂ ਜਿਸ ਤਰ੍ਹਾਂ ਕਈ ਇਲਜ਼ਾਮ ਲਗਾਏ ਜਾਂਦੇ ਨੇ ਕਿ ਸੰਸਦ ਦੇ ਵਿੱਚ ਰਹਿਣ ਦੇ ਬਾਵਜੂਦ ਉਹਨਾਂ ਦੇ ਘਰ ਦੇ ਅੱਗੇ ਜਿਸ ਤਰ੍ਹਾਂ ਇੱਕ ਗੰਦਾ ਨਾਲਾ ਨਹੀਂ ਪੂਰਿਆ ਗਿਆ, ਉਹਨਾਂ ਦਾ ਆਖਣਾ ਕਿ ਆਪਣੀ ਵੋਟ ਜਿਹੜੀ ਸਾਨੂੰ ਪਾਈ ਜਾਵੇ ਔਰ ਆਪਾਂ ਨਾਲਾ ਵੀ ਪੂਰ ਦੇਵਾਂਗੇ ਔਰ ਉੱਥੇ ਸੈਰ ਸਪਾਟਾ ਵੀ ਬਣਾ ਦਿੱਤਾ ਜਾਏਗਾ।
ਛੋਟੇ ਵੀਰ ਉਹ ਖੁਦ ਗੁਨਾਹਗਾਰ ਨੇ ਇਹਨਾਂ ਚੀਜ਼ਾਂ ਦੇ, ਕਿਉਂਕਿ ਜਦੋਂ ਕੈਬਨਿਟ ਵਜ਼ੀਰ ਸਨ ਇਹ ਉਹਨਾਂ ਨੇ ਬੰਦ ਕਰਨਾ ਸੀ, ਉਹਨਾਂ ਦਾ ਪ੍ਰੋਟੋਕਾਲ ਬਣਦਾ ਬੰਦ ਕਰਨ ਦਾ। ਜਿਹੜੇ ਆਪਣੇ ਕੀਤੇ ਨੁਕਸਾਨ ਹੈ ਉਹ ਕਿਸੇ ਦੇ ਖਾਤੇ ਨਹੀਂ ਤੁਸੀਂ ਪਾ ਸਕਦੇ। ਅਸੀਂ ਤਾਂ ਸੈਂਟਰ ਦੇ ਮੈਂਬਰ ਪਾਰਲੀਮੈਂਟ ਹੈ, ਅਸੀਂ ਤੇ ਆਲਰੇਡੀ ਜਿਹੜਾ ਉੱਥੇ ਬੋਲ ਕੇ ਹਟੇ ਆ।
ਪਰ ਉਹਨਾਂ ਦਾ ਆਖਣਾ ਜਿਸ ਤਰ੍ਹਾਂ ਪਚੱਤਰ ਕਰੋੜ ਦੀ ਮਤਲਬ ਰਾਸ਼ੀ ਜਿਹੜੀ ਆ, ਅਠਾਹਠ ਕਰੋੜ ਜਿਹੜੀ ਏਕੜ ਜਿਹੜੀ ਜ਼ਮੀਨ ਲੈ ਕੇ ਸਾਡੇ ਵੱਲੋਂ ਪ੍ਰੋਜੈਕਟ ਬਣਾਏ ਗਏ ਨੇ।
ਕਿਹੜੇ ਪ੍ਰੋਜੈਕਟ ਉਹਨਾਂ ਬਣਾਇਆ ਜੀ? ਆਈ I am ਜਿਹੜਾ ਆ ਉਹ ਕਿੱਥੇ ਗਿਆ ਜੀ? ਉਹ ਤਾਂ ਰੁਕਿਆ ਸੀ, ਇੱਕ ਇੱਟ ਨਹੀਂ ਲੱਗੀ, ਉਹਨੇ 'ਚ ਜਾ ਕੇ ਰੌਲਾ ਪਾਇਆ, ਨਹੀਂ ਤਾਂ ਉਹ ਵੀ ਬਠਿੰਡੇ ਚਲੇ ਚੱਲਿਆ ਸੀ। ਇਹਨਾਂ ਦੇ ਤੇ ਸੌਦੇ ਹੁੰਦੇ ਨੇ, ਸੈਂਟਰ ਯੂਨੀਵਰਸਿਟੀ ਦਾ ਸੌਦਾ ਇਹਨਾਂ ਕੀਤਾ, ਏਮਜ਼ ਦਾ ਸੌਦਾ ਇਹਨਾਂ ਨੇ ਕੀਤਾ, ਏਮਜ਼ ਦੇ ਦੇਣ ਦੇ ਵੰਡੇ ਤੇ ਇਹਨਾਂ ਨੂੰ ਮਿਨਿਸਟਰੀਆਂ ਮਿਲੀਆਂ, ਤਾਂ ਹੀ ਤੇ ਇਹਨਾਂ ਖੁੱਲ੍ਹ ਕੇ ਧਾਂਦਲੀਆਂ ਕੀਤਾ ਕਿ ਇਹਨਾਂ ਨੂੰ ਪੁੱਛਿਆ ਹੀ ਨਹੀਂ ਇੱਥੇ Amritsar ਦੇ ਵਿੱਚ ਵੀ ਕੀ ਕਰਨ ਜਾ ਰਹੇ। ਇਹਨਾਂ ਤੇ ਖੁੱਲ੍ਹ ਕੇ ਕਾਰਪੋਰੇਸ਼ਨ ਨੂੰ ਕਰਪਸ਼ਨ ਹਾਊਸ ਬਣਾਇਆ। ਇਹਨਾਂ ਨੇ ਇਹੋ ਜਿਹੀ ਪਿਰਤ ਪਾਈ ਹੈ, ਅਜੇ ਤੱਕ ਉਹਦੀ ਰੰਡ ਲੱਥੀ ਪਈ ਕਾਰਪੋਰੇਸ਼ਨ ਦੀ ਤੇ ਨਾਲ ਟਰਸਟ ਦੀ।
ਦੋ ਹਜ਼ਾਰ ਚੌਵੀ ਦੇ ਵਿੱਚ ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ ਔਰ ਸਾਡੇ ਨਾਲ ਜਿਸ ਤਰ੍ਹਾਂ ਕਿ ਸਾਂਸਦ Gurjeet Singh Aujla ਜੀ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਸਰ, ਅੱਜ ਜਿਸ ਤਰ੍ਹਾਂ ਕਿ ਤੁਸੀਂ ਗੁਰੂ ਕੀ ਵਡਾਲੀ ਦੇ ਵਿੱਚ ਪਹੁੰਚੇ ਹੋ, ਕਿੰਨਾ ਕੁ ਰਿਸਪੌਂਸ ਜਿਹੜਾ ਕਿ ਇੱਥੇ ਪਬਲਿਕ ਦਾ ਜਿਹੜਾ ਦੇਖ ਰਹੇ ਹੋ?
ਬਹੁਤ ਅੱਛਾ ਰਿਸਪੌਂਸ ਹੈ ਪਬਲਿਕ ਦਾ। ਪਬਲਿਕ ਜਿਹੜੇ ਕੇਂਦਰ ਦੀ ਸਰਕਾਰ ਨੂੰ ਚੱਲਦਾ ਕਰਨ ਲਈ ਪੰਜਾਬੀਆਂ ਨੇ ਮਨ ਬਣਾਇਆ, ਉਹਨੂੰ ਕਿਸੇ ਕੀਮਤ ਦੇ ਵਿੱਚ ਉਹ ਕੋਈ ਤੋਂ ਸੌਰੀ, ਜਿਹੜਾ ਵੀ ਇੱਥੋਂ ਐਮਪੀ ਚੁਣ ਕੇ ਜਾਏਗਾ ਉਹ ਕਾਂਗਰਸ ਪਾਰਟੀ ਦਾ ਜਿਹੜਾ ਇਹ ਚੁਣਨ ਨੂੰ ਇਹਨਾਂ ਨੇ ਮਨ ਬਣਾ ਲਿਆ ਹੈ। ਸੋ ਇਹਨਾਂ ਦਾ ਜੋ ਅੱਜ ਹਾਵ ਭਾਵ ਸੀ, ਇਹ ਵੀ ਸਮਝਦੇ ਨੇ ਕਿ ਜਿਹੜਾ ਲੋਕਤੰਤਰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ, ਉਹਦੇ ਅੱਜ ਇਹਨਾਂ ਨੇ ਜਵਾਬ ਦੇਣਾ। ਜਿੰਨੀ ਮਹਿੰਗਾਈ ਵਧੀ ਆ, ਖਾਸ ਕਰ ਬੀਬੀਆਂ ਨਾਲ ਜਦੋਂ ਗੱਲਬਾਤ ਹੋਈ ਹੈ ਵੀ ਜਿੰਨੇ ਖਾਣ ਵਾਲੇ ਤੇਲ ਜਿਹੜੇ ਆ ਉਹ ਦਾ ਮਤਲਬ ਚਾਲੀ ਤੋਂ ਸਿੱਧੇ ਦੋ ਸੌ ਦੋ ਸੌ ਰੁਪਏ ਕਿਲੋ ਹੋ ਗਏ ਆ, ਪੈਟਰੋਲ ਡੀਜ਼ਲ ਕਿੱਥੇ ਚਲੇ ਗਿਆ, ਗੈਸ ਸਿਲੰਡਰ ਦੀ ਜਿਹੜੀ ਆਮ ਚਰਚਾ ਇੱਥੇ ਹੋ ਰਹੀ ਹੈ। ਸੋ ਉਹਦਾ ਜਵਾਬ ਜਿਹੜਾ ਕੇਂਦਰ ਗੌਰਮੈਂਟ ਨੂੰ ਦੇਣਾ ਹੈ। ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਕਾਂਗਰਸ ਦੇ ਹੱਕ ਦੇ ਵਿੱਚ ਇਹ ਲੋਕ ਲਾਮਬੰਦ ਹੋਣ ਜਾ ਰਹੇ ਨੇ।
ਸਰ, ਜਿਸ ਤਰ੍ਹਾਂ ਕਿ ਬੀਤੇ ਦਿਨ ਜਿਸ ਤਰ੍ਹਾਂ ਕਿ ਇੱਕ ਰਾਜ ਦੇ ਰਿਜ਼ੋਰਟ ਦੇ ਵਿੱਚ ਇੱਕ ਰੈਲੀ ਕੀਤੀ ਜਾਂਦੀ ਹੈ ਔਰ ਉੱਥੇ ਕਈ ਕਾਂਗਰਸੀ ਨੇਤਾ ਜਿਹੜੇ ਕਿ ਉੱਥੇ ਦੇਖੇ ਨਹੀਂ ਜਾਂਦੇ, ਕੀ ਕਾਰਨ ਹੈ ਸਰ?
ਤੁਹਾਡੇ ਸਾਹਮਣੇ ਕਿਹੜੇ ਨਹੀਂ ਦੇਖੇ ਜੀ? ਡਾਕਟਰ ਰਾਜਕੁਮਾਰ ਵੇਰਕਾ ਉੱਥੇ ਸਨ, ਜਿਹੜੇ ਇੱਥੋਂ ਦੇ ਆਪਣਾ ਜਿਹੜੇ ਬਲਾਕ ਦੇ ਪ੍ਰਧਾਨ ਉਹ ਸਾਰੇ ਉੱਥੇ ਸੀ, ਸਾਰੇ ਹੀ ਉੱਥੇ ਸੀ, ਕਿਹੜਾ ਨਹੀਂ ਸੀ ਹੈਗਾ? ਤੁਸੀਂ ਨਾਂ ਲੈ ਲਓ ਜੀ।
ਪਰ ਜਿਸ ਤਰ੍ਹਾਂ ਸਤੀਸ਼ ਕੁਮਾਰ ਬੱਲੂ ਸੀ ਉੱਥੇ, A I C C human rights ਦਾ ਜਿਸ ਤਰ੍ਹਾਂ ਇੱਕ ਵਰਿੰਦਰ ਫੁੱਲ ਜਿਹੜਾ ਕਿ ਆਜ਼ਾਦ ਮਤਲਬ ਇਲੈਕਸ਼ਨ ਲੜਨ ਲਈ ਰੈਡੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਮੇਰੇ ਮੇਰੇ ਵੀਰ, ਉਹਨਾਂ ਉਹਨਾਂ ਦੇ ਕੋਈ ਪਰਸਨਲ ਕਿਤੇ ਗਏ ਹੋ ਸਕਦੇ ਆ, ਤੁਸੀਂ ਜਿਹੜੇ ਆਏ ਉਹਨਾਂ ਨੂੰ ਵੇਖੋ। ਹੁਣ ਇੰਨੇ ਜੇ ਤੁਸੀਂ ਘਰ ਦੋ ਸੌ ਪ੍ਰਾਹੁਣਾ ਬਚਾਉ ਬੁਲਾਉਂਦੇ ਜੇ ਤੇ ਕੋਈ ਇੱਕ ਦੋ ਕਿਤੇ ਕਮੀ ਵੀ ਚਲੇ ਜਾਂਦੇ ਆ। ਸੋ ਇਹ ਉਹਨਾਂ ਦੀ ਨਾਲੋਂ ਜਿਹੜਾ ਦੋ ਸੌ ਆਇਆ ਉਹਦੀ ਵੀ ਉਹਦਾ ਚਰਚਾ ਕਰੋ ਵੀ ਉਹ ਇੰਨਾ ਵਧੀਆ ਇਕੱਠ ਹੋਇਆ ਸੀ, ਹਰ ਬੂਥ ਦੇ ਉੱਤੋਂ ਬੰਦਾ ਆਇਆ ਸੀ, ਉਹ ਕਿਤੇ ਕੰਮ ਗਏ ਹੋਣਗੇ, ਉਹ ਆ ਜਾਣਗੇ।
ਪਰ ਜਿਸ ਤਰ੍ਹਾਂ ਓਪੋਜੀਸ਼ਨ ਪਾਰਟੀਆਂ ਵੱਲੋਂ ਵੀ ਕਈ ਇਲਜ਼ਾਮ ਲਗਾਏ ਜਾਂਦੇ ਹਨ।
ਹੁਣ ਗੱਲ ਚਲੋ ਨਾ, ਬੱਲੂ ਜੀ ਦਾ ਬੇਟਾ ਉੱਥੇ ਸੀ,
ਬੱਲੂ ਜੀ ਦਾ ਬੇਟਾ ਉੱਥੇ ਸੀ, ਉਹਨਾਂ ਨੂੰ ਪਰਸਨਲ ਕੋਈ ਕੰਮ ਸੀ। ਹਾਂਜੀ, ਬੱਲੂ ਜੀ ਦਾ ਬੇਟਾ ਉੱਥੇ ਸੀ, ਉਹਦੀ ਚਰਚਾ
ਬੱਲੂ ਜੀ ਦਾ ਬੇਟਾ ਵੀ ਉੱਥੇ ਸੀ। ਹੁਣ ਤੁਸੀਂ ਉਹਦਾ ਉਹਦਾ ਚਰਚਾ ਉਹਦੀ ਤੋਂ ਫਿਰ ਫਰਦਰ ਬੋਲ।
ਪਰ ਸਰ ਪਰ ਜਿਸ ਤਰ੍ਹਾਂ ਹਿਊਮਨ ਰਾਈਟਸ ਦਾ, ਜਿਸ ਤਰ੍ਹਾਂ A I C C human rights ਦਾ ਜਿਸ ਤਰ੍ਹਾਂ ਵਰਿੰਦਰ ਕੁਮਾਰ ਫੁੱਲ ਹੈ, ਉਹ ਆਜ਼ਾਦ ਜਿਸ ਤਰ੍ਹਾਂ ਇਲੈਕਸ਼ਨ ਲੜਨ ਲਈ ਰੈਡੀ ਹੈ, ਕੀ ਕਾਰਨ ਹੈ ਸਰ?
ਨਹੀਂ ਬਣਦੀ।
ਮੇਰੇ ਵੀ ਮੇਰੇ ਵੀ ਇਹ ਤਾਂ ਹੁਣ ਉਹ ਦੱਸਣਗੇ, ਉਹ ਹਾਈ ਕਮਾਂਡ ਨਾਲ ਗੱਲ ਕਰਨ, ਹਾਈ ਕਮਾਂਡ ਉਹਨਾਂ ਨਾਲ ਗੱਲ ਕਰ ਰਹੀ ਹੈ, ਉਹ ਦੱਸਣਗੇ।
ਪਰ ਜਿਸ ਤਰ੍ਹਾਂ ਓਪੋਜੀਸ਼ਨ ਪਾਰਟੀਆਂ ਵੱਲੋਂ ਜਿਸ ਤਰ੍ਹਾਂ ਕਈ ਇਲਜ਼ਾਮ ਲਗਾਏ ਜਾਂਦੇ ਨੇ ਕਿ ਸੰਸਦ ਦੇ ਵਿੱਚ ਰਹਿਣ ਦੇ ਬਾਵਜੂਦ ਉਹਨਾਂ ਦੇ ਘਰ ਦੇ ਅੱਗੇ ਜਿਸ ਤਰ੍ਹਾਂ ਇੱਕ ਗੰਦਾ ਨਾਲਾ ਨਹੀਂ ਪੂਰਿਆ ਗਿਆ, ਉਹਨਾਂ ਦਾ ਆਖਣਾ ਹੈ ਕਿ ਆਪਣੀ ਵੋਟ ਜਿਹੜੀ ਸਾਨੂੰ ਪਾਈ ਜਾਵੇ ਔਰ ਆਪਾਂ ਨਾਲਾ ਵੀ ਪੂਰ ਦੇਵਾਂਗੇ ਔਰ ਉੱਥੇ ਸੈਰ ਸਪਾਟਾ ਵੀ ਬਣਾ ਦਿੱਤਾ ਜਾਏਗਾ।
ਚਰਚਾ ਹੋ ਛੋਟੇ ਵੀਰ ਛੋਟੇ ਵੀਰ ਉਹ ਖੁਦ ਗੁਨਾਹਗਾਰ ਨੇ ਇਹਨਾਂ ਚੀਜ਼ਾਂ ਦੇ, ਕਿਉਂਕਿ ਜਦੋਂ ਕੈਬਨਿਟ ਵਜ਼ੀਰ ਸਨ ਇਹ ਉਹਨਾਂ ਨੇ ਬੰਦ ਕਰਨਾ ਸੀ, ਉਹਨਾਂ ਦਾ ਪ੍ਰੋਟੋਕਾਲ ਬੰਦਾ ਬੰਦ ਕਰਨ ਦਾ, ਇਹ ਬੰਦ ਨਹੀਂ ਕਰਨਾ। ਖੈਰ ਇਹਦੇ ਤੇ ਸਾਫ਼ ਕਰਕੇ ਪਾਣੀ ਇਹਦੇ 'ਚ ਪਾਉਣਾ ਹੁੰਦਾ। ਉਹ ਖੁਦ ਦੋਸ਼ੀ ਨੇ ਇਸ ਸ਼ਹਿਰ ਦੇ। ਉਹਨਾਂ ਨੇ ਦਸ ਹਜ਼ਾਰ ਕਰੋੜ ਦੇ ਪ੍ਰੋਜੈਕਟ ਇੱਥੋਂ ਸ਼ਿਫਟ ਕਰਾ ਕੇ AIIMS, centre university, world class university, ਉਹਦੇ ਵਿੱਚ ਉਹਨਾਂ ਨੇ ਮਿਨਿਸਟਰੀਆਂ ਲਈਆਂ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁੰਡਾ ਨੰਗਾ ਨਾਚ ਗੁੰਡਾਗਰਦੀ ਦਾ ਸਾਰੇ ਸ਼ਹਿਰ 'ਚ ਕਰਾਇਆ ਸੀ। ਸ਼ਹਿਰ ਇਹਨਾਂ ਨੂੰ ਜਾਣਦਾ ਹੈ, ਕਿਹੜੇ ਕਿਹੜੇ ਵੱਡੇ ਘਪਲੇ ਇਹਨਾਂ ਨੇ ਕੀਤੇ, ਸ਼ਹਿਰ ਇਹਨਾਂ ਨੂੰ ਜਾਣਦਾ ਬੜੀ ਚੰਗੀ ਤਰ੍ਹਾਂ। ਦੋ ਵਾਰੀ ਇਹੋ ਗੱਲਾਂ ਕਰਦੇ ਕਰਦੇ ਲੋਕਾਂ ਕੋਲ ਅੱਗੇ ਲੋਕਾਂ ਨੇ ਨਹੀਂ ਇਹਨਾਂ ਦੀ ਮੰਨੀ, ਤੇ ਤੀਜੀ ਵਾਰੀ ਉਹ ਫੇਰ ਤਿਆਰ ਨੇ। ਲੋਕਾਂ ਤੁਹਾਡੀ ਗੱਲ ਮੰਨਣੀ ਨਹੀਂ ਗੀ, ਕਿਉਂਕਿ ਤੁਸੀਂ ਸਮਝਦੇ ਕਿ ਸ਼ਾਇਦ ਟਾਈਮ ਪਾਇਆ ਤੁਹਾਡੀਆਂ ਗੱਲਾਂ ਭੁੱਲ ਗਏ ਨੇ। Amritsar ਵਾਲੇ ਲੋਕ ਯਾਦ ਰੱਖਦੇ ਨੇ, ਭੁੱਲਦੇ ਨਹੀਂ ਗੇ। ਸੋ ਜਿਹੜੇ ਜਿਹੜੇ ਆਪਣੇ ਕੀਤੇ ਜਿਹੜੇ ਆਪਣੇ ਕੀਤੇ ਨੁਕਸਾਨ ਹੈ ਉਹ ਕਿਸੇ ਦੇ ਖਾਤੇ ਨਹੀਂ ਤੁਸੀਂ ਪਾ ਸਕਦੇ। ਅਸੀਂ ਤਾਂ ਸੈਂਟਰ ਦੇ ਮੈਂਬਰ ਪਾਰਲੀਮੈਂਟ ਹੈ, ਅਸੀਂ ਤਾਂ ਆਲਰੇਡੀ ਜਿਹੜਾ ਉੱਥੇ ਬੋਲ ਕੇ ਹਟੇ ਹਾਂ ਤੁੰਗ ਢਾਬ ਡਰੇਨ ਤੇ, ਉਹਦਾ ਪ੍ਰੋਜੈਕਟ ਬਣਾਇਆ ਉਹਨਾਂ ਨੇ, ਸਟੇਟ ਕੋਲ ਜਵਾਬ ਲਿਆ ਆ, ਸਟੇਟ ਉਹਨਾਂ ਨੂੰ ਪ੍ਰੋਜੈਕਟ ਬਣਾ ਕੇ ਦੇ ਰਿਹਾ। ਜਦੋਂ ਉਹਨਾਂ ਨੂੰ ਪ੍ਰੋਜੈਕਟ ਚਲੇ ਜਾਏਗਾ, ਮੇਰਾ ਖਿਆਲ ਉਹਦੀ ਵੈਂਡਿੰਗ ਹੋ ਗਈ ਹੈ, ਤੇ ਵੱਧ ਤੋਂ ਵੱਧ ਹੋਰ ਸਾਲ ਡੇਢ ਸਾਲ ਤੱਕ ਉਹ ਵੈਸੇ ਪੈ ਜਾਣਾ ਹੈ। ਉਹਦੇ 'ਚ ਤੇ
ਪਰ ਉਹਨਾਂ ਦਾ ਪਰ ਉਹਨਾਂ ਦਾ ਆਖਣਾ ਜਿਸ ਤਰ੍ਹਾਂ ਪਚੱਤਰ ਕਰੋੜ ਦੀ ਮਤਲਬ ਰਾਸ਼ੀ ਜਿਹੜੀ ਆ, ਅਠਾਹਠ ਕਰੋੜ ਜਿਹੜੀ ਏਕੜ ਜਿਹੜੀ ਜ਼ਮੀਨ ਲੈ ਕੇ ਸਾਡੇ ਵੱਲੋਂ ਪ੍ਰੋਜੈਕਟ ਬਣਾਏ ਗਏ ਨੇ।
ਕਿਹੜੇ ਪ੍ਰੋਜੈਕਟ ਉਹਨਾਂ ਬਣਾਇਆ ਜੀ?
ਆਈ I am ਜਿਹੜਾ ਆ ਉਹ ਕਿੱਥੇ ਗਿਆ ਜੀ? ਉਹ ਤਾਂ ਰੁਕ ਗਿਆ ਸੀ, ਇੱਕ ਇੱਟ ਨਹੀਂ ਲੱਗੀ। ਉੱਨੀ ਚ ਜਾ ਕੇ ਰੌਲਾ ਪਾਇਆ, ਨਹੀਂ ਤਾਂ ਉਹ ਵੀ ਬਠਿੰਡੇ ਚਲੇ ਚੱਲਿਆ ਸੀ। ਇਹਨਾਂ ਦੇ ਤੇ ਸੌਦੇ ਹੁੰਦੇ ਨੇ। ਸੈਂਟਰ ਯੂਨੀਵਰਸਿਟੀ ਦਾ ਸੌਦਾ ਇਹਨਾਂ ਕੀਤਾ, ਏਮਜ਼ ਦਾ ਸੌਦਾ ਇਹਨਾਂ ਨੇ ਕੀਤਾ। ਏਮਜ਼ ਦੇ ਦੇਣ ਦੇ ਵੰਡੇ ਤੇ ਇਹਨਾਂ ਨੂੰ ਮਿਨਿਸਟਰੀਆਂ ਮਿਲੀਆਂ, ਤਾਂ ਹੀ ਤੇ ਇਹਨਾਂ ਖੁੱਲ੍ਹ ਕੇ ਧਾਂਦਲੀਆਂ ਕੀਤਾ ਕਿ ਇਹਨਾਂ ਨੂੰ ਪੁੱਛਿਆ ਹੀ ਨਹੀਂ ਇੱਥੇ Amritsar ਦੇ ਵਿੱਚ ਵੀ ਕੀ ਕਰਨ ਜਾ ਰਹੇ ਜੀ। ਇਹਨਾਂ ਤੇ ਖੁੱਲ੍ਹ ਕੇ ਕਾਰਪੋਰੇਸ਼ਨ ਨੂੰ ਕਰਪਸ਼ਨ ਹਾਊਸ ਬਣਾਇਆ। ਇਹਨਾਂ ਨੇ ਇਹੋ ਜਿਹੀ ਪਿਰਤ ਪਾਈ ਆ, ਅਜੇ ਤੱਕ ਉਹਦੀ ਏਜੰਡਾ ਲੱਥੀ ਪਈ ਕਾਰਪੋਰੇਸ਼ਨ ਦੀ ਤੇ ਨਾਲ ਟਰਸਟ ਦੀ। ਜੋ ਹਾਲਾਤ ਅੱਜ ਵੀ ਹੋ ਰਿਹਾ, ਇਹਨਾਂ ਦੇ ਬਣਾਏ ਇਹਨਾਂ ਦੇ ਜਿਹੜੇ ਜਿਹੜੇ ਮਾਰਗਦਰਸ਼ਕ ਇਹਨਾਂ ਪਾਏ ਆ ਨਾ ਕਰਪਸ਼ਨ ਦੇ, ਉਹ ਹੀ ਨਹੀਂ Amritsar ਤੋਂ ਤੋਂ ਵੰਡੇ। ਬਾਕੀ Amritsar ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ।
ਪਰ ਜਿਸ ਤਰ੍ਹਾਂ ਸਰ ਅੱਜ ਗੁਰੂ ਨਗਰੀ ਦੇ ਵਿੱਚ ਤੁਸੀਂ ਛੇਹਰਟਾ ਸਾਹਿਬ ਗੁਰਦੁਆਰੇ ਦੇ ਨੇੜੇ ਆਏ ਹੋ, ਪਰ ਇੱਥੇ ਸਰ ਬ੍ਰਿਜ ਕੀ ਤੁਹਾਡੇ ਵੱਲੋਂ ਬਣਾਇਆ ਜਾਏਗਾ?
ਬਿਲਕੁਲ, ਜਿੱਥੇ ਵੀ ਇੱਥੇ ਤਿੰਨ ਜਗ੍ਹਾ ਨੇ ਜਿੱਥੇ ਜਗ੍ਹਾ ਨਹੀਂ ਹੈਗੀ ਜ਼ਮੀਨ, ਜਿੱਥੇ ਜ਼ਮੀਨ ਸਟੇਟ ਗਵਰਨਮੈਂਟ ਦਊਗੀ। ਸਾਡਾ ਟੀਮਾਂ ਤਿੰਨ ਵਾਰ ਇੱਥੇ ਵਿਜ਼ਿਟ ਕਰ ਚੁੱਕੀਆਂ ਨੇ, ਟੈਕਨੀਕਲ ਟੀਮਾਂ, ਜਿਹੜੀ ਇੱਥੇ ਫਿਜ਼ੀਬਿਲਟੀ ਨਹੀਂ ਬਣ ਰਹੀ ਔਰ ਸਟੇਟ ਨੂੰ ਲਿਖਿਆ, ਜਦੋਂ ਸਟੇਟ ਜਿਹੜੀ ਥੋੜ੍ਹੀ ਬਹੁਤੀ ਇਹ ਜ਼ਮੀਨ ਅਕਵਾਇਰ ਕਰਨੀ ਪੈਣੀ ਸਾਈਡਾਂ ਤੋਂ, ਜਦੋਂ ਦੇ ਦੇਗੀ, ਛੇਹਰਟਾ ਹੋ ਗਿਆ, ਕੋਟ ਖਾਲਸਾ ਹੋ ਗਿਆ ਔਰ ਆਪਣਾ ਪੁਤਲੀ ਘਰ ਹੋ ਗਿਆ, ਇੱਥੇ ਬ੍ਰਿਜ ਉਦੋਂ ਬਣ ਜਾਣੇ। ਬਾਕੀ ਜਿੱਥੇ ਜਿੱਥੇ ਜ਼ਮੀਨਾਂ ਅਵੇਲੇਬਲ ਨੇ ਉੱਥੇ ਬ੍ਰਿਜ ਬਣ ਜਾ ਰਹੇ। ਰੀਗੋ ਬ੍ਰਿਜ ਵੀ ਬਣਾਇਆ, ਉੱਚੇ ਪੁਲ ਦਾ ਬ੍ਰਿਜ ਵੀ ਬਣਾਇਆ, ਬਾਈ ਨੰਬਰ ਫਾਟਕ ਵੀ ਬਣਾਇਆ, ਜੌੜਾ ਫਾਟਕ ਵੀ ਬਣਾਇਆ, ਜੌੜੇ ਫਾਟਕ ਦੇ ਅੰਡਰਪਾਸ ਵੀ ਬਣਾਇਆ। ਸੋ ਮੈਂ ਕਿਹਾ ਤੁਹਾਨੂੰ ਮੈਂ ਦੱਸ ਦਿਆਂ, ਕਈ ਚੀਜ਼ਾਂ ਤੁਹਾਨੂੰ ਨਹੀਂ ਪਤਾ ਲੱਗਦਾ, ਉਹ ਵੀ ਮੈਂ ਦੱਸ ਦਿਆਂ। ਰਿੰਗ ਰੋਡ ਪਚੱਤਰ ਕਿਲੋਮੀਟਰ ਦਾ ਜਾ ਰਿਹਾ, ਮੇਰਾ ਖਿਆਲ ਕੈਮਰਾ ਤੇਰਾ ਗਿਆ ਹੋਣਾ, ਉੱਥੇ ਵੀ ਘੁਮਾਇਆ ਮੈਂ। ਔਰ ਇਸ ਐਕਸਪ੍ਰੈਸ ਵੇ ਲੈ ਕੇ ਆਇਆ ਲੜ ਕੇ, ਸੌਫਟਵੇਅਰ ਟੈਕਨੋਲੋਜੀ ਪਾਰਕ ਲੜ ਕੇ ਬਚਾਏ।
ਪਰ ਪਰ ਸਰ ਪਰ ਸਰ ਲੋਕ ਜਿਸ ਤਰ੍ਹਾਂ ਇੱਥੇ ਪਰੇਸ਼ਾਨ ਨੇ, ਜਿਸ ਨਗਰੀ ਦੇ ਵਿੱਚ ਆਏ ਹੋ, ਗੰਦੇ ਨਾਲੇ ਨੂੰ ਲੈ ਕੇ ਜਾਂ ਸੀਵਰੇਜ ਪ੍ਰਣਾਲੀ ਨੂੰ ਲੈ ਕੇ, ਕਿਸ ਤਰ੍ਹਾਂ ਵਾਇਰਲ ਸੀ, ਚਿਕਨਗੁਨੀਆ ਸੀ, ਉਹਦਾ ਉਹਦੇ ਵੱਲੋਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਹੱਲ ਕੀਤੇ ਗਏ?
ਹਾਂ, ਇਹ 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 ਕੁਲਦੀਪ ਕੁਲਦੀਪ ਧਾਰੀਵਾਲ ਨੂੰ ਪੁੱਛੋ ਨਾ, ਜਿਨ੍ਹਾਂ ਦੀ ਸਟੇਟ 'ਚ ਜਿਨ੍ਹਾਂ ਨੇ ਮੇਅਰ ਹੀ ਨਹੀਂ ਬਣਾਇਆ, ਦੋ ਸਾਲ ਦਾ ਭਗੌੜੇ ਨੇ।
ਪਰ ਜੇ ਉਹਨਾਂ ਨਾਲ ਗੱਲ ਕਰਦੇ ਹੋ, ਕਹਿੰਦੇ ਸਾਨੂੰ ਤਾਂ ਦੋ ਸਾਲ ਹੋਏ ਨੇ, ਜਿਹੜੇ ਪਹਿਲੇ ਮੰਤਰੀ ਉਹਨਾਂ ਨਾਲ ਗੱਲ ਕਰੋ ਨਾ ਸਰ ਤੁਸੀਂ।
ਉਹ ਮੇਰੀ ਗੱਲ ਨਹੀਂ ਸਮਝਦੇ। ਉਹ ਤੇ ਸਰਕਾਰ ਨੇ ਹਿਸਾਬ ਕਰਕੇ ਤੋਰਤਾ, ਉਹ ਤੇ ਲੋਕਾਂ ਨੇ ਹਿਸਾਬ ਕਰਤਾ, ਹੁਣ ਅਗਲਾ ਹਿਸਾਬ ਤੁਸੀਂ ਦਿਓ ਨਾ। ਦੋ ਸਾਲ ਵਿਦਆਊਟ ਮੇਅਰ ਸ਼ਹਿਰ ਕਿੱਦਾਂ ਚੱਲ ਸਕਦਾ? ਕਾਰਪੋਰੇਸ਼ਨ ਇਲੈਕਸ਼ਨ ਹੋਈ? ਦੱਸੋ, ਹੋਈ ਇਲੈਕਸ਼ਨ? ਕੌਂਸਲਰ ਹੈਗਾ? ਹੈਗਾ? ਨਿਆਂ ਕਰ ਰਹੇ ਨਾ? ਹੈਗਾ? ਨਹੀਂ ਹੈਗਾ। ਦੱਸੋ, ਨਹੀਂ ਹੈਗਾ। ਜਦੋਂ ਕੌਂਸਲਰ ਨਹੀਂ ਹੈਗਾ, ਕਾਰਪੋਰੇਸ਼ਨ ਇਲੈਕਸ਼ਨ ਨਹੀਂ ਹੈਗੀ, ਤੇ ਮੈਨੂੰ ਦੱਸੋ ਮੇਅਰ ਹੀ ਨਹੀਂ ਹੈਗਾ, ਤੇ ਕਾਹਦੇ ਕੰਮ ਹੋਣਗੇ ਮੈਨੂੰ? ਉਹਨਾਂ ਲਈ ਲੋਕ ਤੁਰੇ ਫਿਰਦੇ ਨੇ, ਗਲੀਓ ਗਲੀ ਤੁਰੇ ਫਿਰਦੇ ਨੇ। ਸੋ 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 ਨਹੀਂ ਨਹੀਂ ਰਿੰਗ ਰੋਡ ਵੇਖ ਕੇ ਆਈ ਮੇਰਾ ਵੀਰ ਜ਼ਰੂਰ, ਪੁਲ ਵੀ ਦਿਖਾਈ, ਬਾਈ ਨੰਬਰ ਫਾਟਕ ਵੀ।
ਚਲੋ ਧੰਨਵਾਦ ਸਰ। ਚਲੋ ਕਹਿੰਦੇ ਹਨ ਸਮਾਂ ਸਮਾਂ ਸਮਰੱਥ, ਸਮਾਂ ਦੱਸੇਗਾ ਕਿ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜੀ ਸਰਕਾਰ ਜਿਹੜੀ ਕਿ ਅੱਗੇ ਆਉਂਦੀ ਹੈ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, Amritsar.